ਸਾਂਝਾ ਖਾਤਾ ਸੀ। ਸਾਡੇ ਇੱਕਾਂ ਭੈਣਾਂ ਨੇ ਅੱਧੀ ਤਕਸੀਮ ਕਰਵਾ ਕੇ ਅੱਧੇ ਰਕਬੇ ਦੀ, ਸਾਰੇ ਦੀ ਨਹੀਂ ਹੋਈ, ਤੇ ਸਾਰੀ ਜ਼ਮੀਨ ਸਾਡੇ ਥੱਲਿਓਂ ਪਾ ਤੀ ਆ।
ਕਮਿਸ਼ਨ ਦੇ ਕੀਤਾ, ਸਾਰੀ ਜਗ੍ਹਾ ਸਾਡੇ ਹੱਕ 'ਚ ਹੋਇਆ। ਉੱਥੋਂ ਬਾਅਦ 'ਚ ਜਲੰਧਰ ਕਮਿਸ਼ਨ ਨੇ ਤਹਿਸੀਲਦਾਰ ਨੂੰ ਮਾਰਕ ਕਰਤਾ ਵੀ ਫੈਸਲਾ ਕਰ ਦਿਓ। ਉਹ ਫਿਰ ਇਹਨਾਂ ਨੂੰ ਤਹਿਸੀਲਦਾਰ ਨੇ ਵੀ ਸੰਮਨ ਕੱਢੇ, ਇਹ ਬਿਲਕੁਲ ਹਾਜ਼ਰ ਨਹੀਂ ਹੋਏ।
ਜਿਹਦੇ ਨਾਲ ਕੇਸ ਲੜਦੇ ਰਹੇ, ਉਹਦੇ ਥੱਲੇ ਮਰਲਾ ਵੀ ਨਹੀਂ ਇਹਨਾਂ ਪਾਈ। ਤੇ ਸਾਰੀ ਜ਼ਮੀਨ ਸਾਡੇ ਥੱਲਿਓਂ ਪਾ ਤੀ, ਸਾਡੀ ਜ਼ਮੀਨ ਘਟ ਗਈ ਆ। ਤੇ ਮੈਂ ਹੁਣ ਆ ਕੇ ਅਪੀਲਾਂ ਤੇ
ਬਲਵਿੰਦਰ ਸਿੰਘ, ਉਹ ਅੱਜ ਟੈਂਕੀ ਤੇ ਚੜ੍ਹ ਗਿਆ ਤੇ ਆਂਹਦਾ ਜੇ ਮੇਰਾ ਅੱਜ ਪੈਲੀ ਕੋਈ ਦਖਲ ਹੋਣ ਦਿਓਗੇ ਤੇ ਮੈਂ ਅੱਗ ਲਵਾ ਲੈਣੀ ਆ ਪਰਿਵਾਰ ਨੂੰ। ਇੱਕ ਭਰਾ ਮੇਰਾ ਘਰੋਂ ਨਿਕਲ ਗਿਆ ਵਾ। ਇਹ ਸਭ ਡਰਾਮਾ ਬਣਾਉਣ ਡਏ ਆ, ਖਿੱਚੋ ਧੂਹੀ ਵਾ, ਕੰਮ ਨੂੰ ਲਮਕਾਉਣ ਡਏ ਆ ਜਿੰਨਾ ਵੀ।
ਇਹ ਕਾਮਰੇਡ ਦੇ ਵਿੱਚ ਇਹਨੇ ਟਿਕ ਮਾਰ ਕੀਤੀ ਵੀ ਬੰਦਿਆਂ ਦੀ ਵੈਰੀਫਾਈ ਕੀਤੀ। ਉਹਦੇ ਵਿੱਚ ਇੱਕ ਕੁੜੀ ਜੋਤੀ ਜਿੰਦੀ ਜਾਗਦੀ ਨੂੰ ਮਰਿਆ ਕੀਤਾ।
ਆੜ ਥੱਲੇ ਪਿੰਡ ਨੂੰ ਲਾਂਬੂ ਲਾਉਣਾ ਚਾਹੁੰਦੇ ਨੇ। ਮੈਂ ਨਹੀਂ ਆਂਹਦਾ ਮਰੀ ਆ, ਇਹ ਆਖੀ ਜਾਂਦੇ ਆ, ਇਹਨਾਂ ਕਹਿ ਤਾ, ਉਹਨਾਂ ਕਹਿ ਤਾ, ਇਹ ਪੁਆੜੇ ਦੀਆਂ ਜੜ੍ਹਾਂ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਬੰਦਿਆਂ ਕੋਲੋਂ ਮੇਰਾ ਪਿੰਡ ਬਚਾਇਆ ਜਾਵੇ।
ਹਾਂਜੀ, ਮੈਨੂੰ ਆਏ ਨੂੰ 2 ਮਹੀਨੇ ਹੋਏ ਆ। ਤੇ ਮੇਰੇ 2 ਮਹੀਨੇ ਕੋਰਟ ਕਚਹਿਰੀ, ਚੰਡੀਗੜ੍ਹ, ਗੁਰਦਾਸਪੁਰ, ਤਹਿਸੀਲੇ ਮੈਂ ਹੀ ਭੱਜਾ ਫਿਰਨ ਡਿਆ। ਮੇਰਾ ਭਰਾ ਮੇਰੇ ਤੋਂ ਵਿਚਾਰਾ ਕਮਜ਼ੋਰ, ਐਡਾ ਦਿਲ ਦਾ ਕਮਜ਼ੋਰ ਆ, ਉਹ ਸਵੇਰ ਦਾ ਘਰੋਂ ਨਿਕਲ ਗਿਆ ਵਾ। ਸਾਨੂੰ
ਇਹਨਾਂ ਨੇ ਉਹ ਦਖਲ ਲੈਣ ਲਈ ਜੋ ਕਾਨੂੰਨੀ ਕਾਰਵਾਈ ਆ, ਉਹਦੇ ਫਸਲ ਦੇ ਪੈਸੇ, ਝੋਨਾ, ਪਨੀਰੀ ਲਵਾਈ, ਖਾਦਾਂ, ਦਵਾਈਆਂ ਦੇ ਪੈਸੇ ਜਮ੍ਹਾਂ ਕਰਾਤੇ ਐਜ਼ ਪਰ ਰੂਲ।
ਦੁਸ਼ਮਣੀ ਨਹੀਂ ਹੈਗੀ ਜੀ, ਹੈ ਤੇ ਚਲੋ ਸਾਡਾ ਹੀ ਪਰਿਵਾਰ ਆ, ਪਰ ਇੱਕ ਤੀਜਾ ਬੰਦਾ ਜਦੋਂ ਉਂਗਲ ਲਾ ਦਿੰਦਾ ਤਾਂ ਉਦੋਂ ਹਾਲਾਤ ਇਦਾਂ ਦੇ ਬਣ ਜਾਂਦੇ ਆ ਵੀ ਇੱਕ ਨੂੰ ਫਿਰ ਸਾਨੂੰ ਗਰੀਬ ਬੰਦਾ ਕੀ ਕਰੇ? ਉਹਦੇ ਵਾਸਤੇ ਇਹੋ ਆਪਸ਼ਨ ਆ ਵੀ ਫਿਰ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ ਮਰਨਾ ਪੈਂਦਾ।
Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਦਾਦਿਆਂ ਪੜਦਾਦਿਆਂ ਦੀਆਂ ਜ਼ਮੀਨਾਂ ਜਾਇਦਾਦਾਂ ਦੀਆਂ ਵੰਡਾਂ ਨੂੰ ਲੈ ਕੇ ਅਕਸਰ ਲੜਾਈ ਝਗੜੇ ਦੇਖਣ ਨੂੰ ਮਿਲਦੇ ਹਨ। ਅਜਿਹੇ ਕੇਸ ਅਦਾਲਤਾਂ ਵਿੱਚ ਕਈ-ਕਈ ਸਾਲ ਚੱਲਦੇ ਰਹਿੰਦੇ ਹਨ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ ਪਿੰਡ ਠੱਕਰ ਸੰਧੂ ਤੋਂ। ਗੱਲਬਾਤ ਕਰਦਿਆਂ ਸਾਬਕਾ ਫੌਜੀ ਰਣਜੀਤ ਸਿੰਘ ਨੇ ਦੱਸਿਆ ਕਿ ਜ਼ਮੀਨ ਨੂੰ ਲੈ ਕੇ ਆਪਣੇ ਸ਼ਰੀਕੇ ਨਾਲ ਅਦਾਲਤ ਵਿੱਚ ਉਹਨਾਂ ਦਾ ਕੇਸ ਚੱਲ ਰਿਹਾ ਸੀ ਅਤੇ 17 ਸਾਲ ਬਾਅਦ ਉਹ ਕੇਸ ਅਸੀਂ ਜਿੱਤ ਗਏ ਹਾਂ। ਕੇਸ ਜਿੱਤਣ ਤੋਂ ਬਾਅਦ ਅਸੀਂ ਜ਼ਮੀਨ ਵਿੱਚ ਲੱਗੀ ਫਸਲ ਦਾ ਸਾਰਾ ਮੁਆਵਜ਼ਾ ਅਦਾਲਤ ਵਿੱਚ ਜਮ੍ਹਾਂ ਕਰਾ ਦਿੱਤਾ ਹੈ। 4 ਅਗਸਤ ਨੂੰ ਸਾਨੂੰ ਅਦਾਲਤ ਵਿੱਚੋਂ ਜ਼ਮੀਨ ਦਾ ਦਖਲ ਮਿਲਿਆ ਸੀ।
ਪਰ ਪੁਲਿਸ ਨਾ ਮਿਲਣ ਕਰਕੇ ਦਖਲ ਨਹੀਂ ਮਿਲ ਸਕਿਆ। ਹੁਣ ਅੱਜ ਦੀ ਤਰੀਕ ਦਾ ਸਾਨੂੰ ਫਿਰ ਦਖਲ ਮਿਲਿਆ ਸੀ, ਪਰ ਦੂਸਰੀ ਧਿਰ ਵੱਲੋਂ ਇੱਕ ਸੋਚੀ ਸਮਝੀ ਸਾਜ਼ਿਸ਼ ਤਹਿਤ ਡਰਾਮਾ ਰਚਦੇ ਹੋਏ ਪੂਰਾ ਪਰਿਵਾਰ ਪਿੰਡ ਦੀ ਟੈਂਕੀ ਦੇ ਉੱਪਰ ਚੜ੍ਹ ਗਿਆ ਅਤੇ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਆਤਮ ਹੱਤਿਆ ਕਰਨ ਦੀ ਧਮਕੀ ਦੇਣ ਲੱਗ ਪਿਆ। ਇਹ ਸਭ ਉਸ ਵੱਲੋਂ ਦਖਲ ਰੋਕਣ ਲਈ ਡਰਾਮਾ ਰਚਿਆ ਗਿਆ ਹੈ। ਉਨ੍ਹਾਂ ਕਿਹਾ ਕਿ ਜਿਸ ਤਰ੍ਹਾਂ ਦੂਸਰੀ ਧਿਰ ਵੱਲੋਂ ਸਾਡੇ ਨਾਮ ਲੈ ਕੇ ਸੋਸ਼ਲ ਮੀਡੀਆ ਉੱਤੇ ਮਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਹਨ, ਸਾਡੀ ਪ੍ਰਸ਼ਾਸਨ ਤੋਂ ਮੰਗ ਹੈ ਕਿ ਇਸ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉੱਥੇ ਹੀ ਥਾਣਾ ਸੇਖਵਾਂ ਦੇ ਥਾਣਾ ਮੁਖੀ ਮੌਕੇ ਤੇ ਪੁੱਜੇ। ਦੇਖੋ ਸੋਸ਼ਲ ਮੀਡੀਆ ਤੇ ਵਾਇਰਲ ਬਲਵਿੰਦਰ ਸਿੰਘ ਦੀ ਇਹ ਵੀਡੀਓ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਬਲਵਿੰਦਰ ਸਿੰਘ, ਪਿੰਡ ਠੱਕਰ ਸੰਧੂ ਤੋਂ, ਆਪਣੇ ਪਿੰਡ ਵਾਲੀ ਟੈਂਕੀ ਤੋਂ ਲਾਈਵ ਹੋਊਂਗਾ ਫੇਸਬੁੱਕ ਤੋਂ। ਅੱਜ ਸਾਡਾ ਝੋਨਾ ਵਾਹੁਣ ਪ੍ਰਸ਼ਾਸਨ ਆਉਣ ਲੱਗਾ, ਨਾਲ ਕਾਮਰੇਡ ਫੌਜੀ ਰਣਜੀਤ, ਗੁਰਦਿਆਲ, ਬਲਕਾਰ ਤੇ ਪ੍ਰਕਾਸ਼ ਸਿੰਘ। ਜੇ ਇਹਨਾਂ ਨੇ ਅੱਜ ਮੇਰਾ ਝੋਨਾ ਵਾਹਿਆ ਤੇ ਮੈਂ ਅੱਜ ਟੈਂਕੀ ਤੋਂ ਆਪਣੇ ਆਪ ਨੂੰ ਅੱਗ ਲਾ ਲੈਣੀ। ਹੋਰ ਕੋਈ ਰਾਹ ਨਹੀਂ ਰਹਿ ਗਿਆ, ਬਸ ਇਹੀ ਲਾਸਟ ਰਾਹ ਰਹਿ ਗਿਆ ਹੁਣ। ਬੜੇ ਤਰਲੇ ਮੁਰਲੇ ਮਾਰ ਕੇ ਵੇਖ ਲਏ, ਹੁਣ ਇੱਥੋਂ ਮੈਂ ਆਤਮ ਹੱਤਿਆ ਕਰੂੰ ਆਪਣੀ। ਇਹਦੇ ਜ਼ਿੰਮੇਦਾਰ ਕਾਮਰੇਡ ਹੋਊਗਾ, ਪ੍ਰਸ਼ਾਸਨ ਹੋਊਗਾ, ਫੌਜੀ ਹੋਊਗਾ, ਰਣਜੀਤ, ਗੁਰਦਿਆਲ, ਪ੍ਰਕਾਸ਼ ਸਿੰਘ, ਬਲਕਾਰ ਸਿੰਘ। ਜੀ, ਮੇਰਾ ਨਾਮ ਬਲਵਿੰਦਰ ਸਿੰਘ ਆ, ਪਿੰਡ ਮੇਰਾ ਠੱਕਰ ਸੰਧੂ ਆ ਜੀ।
ਅੱਜ ਵੀਡੀਓ ਇੱਕ ਤੁਸੀਂ ਵਾਇਰਲ ਕੀਤੀ ਹੈ।
ਹਾਂਜੀ।
ਕੀ ਕਾਰਨ?
ਕਾਰਨ ਇਹ ਹੈ ਜੀ, ਮੈਂ ਰਹਿੰਦਾ ਜ਼ਿਆਦਾ ਪਰਦੇਸ, ਮੈਂ ਪਿੰਡ ਨਹੀਂ ਰਿਹਾ। ਸਾਡਾ ਸਾਂਝਾ ਖਾਤਾ ਸੀ। ਸਾਡੇ ਕੰਭਲਾਂ ਨੇ ਅੱਧੀ ਤਕਸੀਮ ਕਰਵਾ ਕੇ ਅੱਧੇ ਰਕਬੇ ਦੀ, ਸਾਰੇ ਦੀ ਨਹੀਂ ਹੋਈ, ਤੇ ਸਾਰੀ ਜ਼ਮੀਨ ਸਾਡੇ ਥੱਲਿਓਂ ਪਾ ਤੀ ਆ। ਜਿਹਦੇ ਨਾਲ ਕੇਸ ਲੜਦੇ ਰਹੇ, ਉਹਦੇ ਥੱਲਿਓਂ ਮਰਲਾ ਵੀ ਨਹੀਂ ਇਹਨਾਂ ਪਾਈ। ਤੇ ਸਾਰੀ ਜ਼ਮੀਨ ਸਾਡੇ ਥੱਲਿਓਂ ਪਾ ਤੀ, ਸਾਡੀ ਜ਼ਮੀਨ ਘਟ ਗਈ ਆ। ਤੇ ਮੈਂ ਹੁਣ ਆ ਕੇ ਅਪੀਲਾਂ ਦਲੀਲਾਂ ਪਾਈਆਂ ਵਾ, ਚੰਡੀਗੜ੍ਹ ਵੀ ਮੇਰਾ ਕੇਸ ਆ, 22 ਤਰੀਕ ਉਹਦੀ ਪਈ ਅਗਲੀ। ਤੇ ਇਹ ਪ੍ਰਸ਼ਾਸਨ ਤੇ ਸਾਡਾ ਜਿਹੜਾ ਪਿੰਡ ਵਾਲਾ ਕਾਮਰੇਡ ਆ, ਇਹਨਾਂ ਨੇ ਪਤਾ ਨਹੀਂ ਕੀ ਤਾਲਮੇਲ ਕੀਤਾ ਵਾ ਤੇ ਇਹ ਆਂਹਦੇ ਵੀ ਤੁਹਾਡਾ ਲੱਗਾ ਝੋਨਾ ਵਾਹੁਣਾ ਹੀ ਵਾਹੁਣਾ, ਦਖਲ ਲੈਣਾ ਹੀ ਲੈਣਾ। ਜੇ ਇਹ ਦਖਲ ਲੈਂਦੇ, ਮੇਰੀ ਜ਼ਮੀਨ ਕਿੱਥੇ ਆ? ਮੇਰੀ ਜ਼ਮੀਨ ਪੂਰੀ ਕਰ ਦੇਣ।
ਤੇ ਟੋਟਲ ਭਾਈਵਾਲ ਕਿੰਨੇ ਤੁਹਾਡੇ?
ਸਾਡੇ 8-9 ਭਾਈਵਾਲ ਆ।
ਤੇ ਤੁਹਾਡੇ ਤੇ ਇਕੱਲਾ ਕਿਉਂ ਕੀਤਾ ਜਾ ਰਿਹਾ?
ਸਾਡੇ ਦੋਵਾਂ ਤੇ ਕੀਤਾ ਜੀ, ਉਹ ਵੀ ਜ਼ਮੀਨ ਇਹਨਾਂ ਨੇ ਰੋਡ ਦੇ ਉੱਤੋਂ ਪਵਾਈ, ਇਹਨਾਂ ਨੂੰ ਰਾਹ ਵੀ ਨਹੀਂ ਦਿੱਤਾ ਅਗਲੇ ਬੰਨੇ ਵੀ ਅਗਲੀ ਪੈਲੀ 'ਚ ਅਸੀਂ ਕਿੱਦਾਂ ਜਾਣਾ।
ਸਾਡਾ ਇਸ ਪਿੰਡ ਸਰਪੰਚ ਸਾਡਾ ਥੱਲੇ ਖੜਾ ਵਾ, ਉਹਨੂੰ ਪੁੱਛੋ ਜੇ ਮੈਂ ਗਲਤ ਆ ਨਾ ਦੱਸੋ। ਜੇ ਸਾਡੇ ਕੋਲ ਕਾਗਜ਼ ਪਏ ਆ ਜਿਹਦੇ ਵਿੱਚ ਇਹ ਜਦੋਂ ਸਰਪੰਚ ਸੀ ਕਾਮਰੇਡ, ਉਹਦੇ ਵਿੱਚ ਇਹਨੇ ਟਿਕ ਮਾਰ ਕੀਤੀ ਵੀ ਬੰਦਿਆਂ ਦੀ ਵੈਰੀਫਾਈ ਕੀਤੀ। ਉਹਦੇ ਵਿੱਚ ਇੱਕ ਕੁੜੀ ਜੋਤੀ ਜਿੰਦੀ ਜਾਗਦੀ ਨੂੰ ਮਰਿਆ ਕੀਤਾ। ਇੱਕ ਗੁਰਦਿਆਲ ਸਿੰਘ, ਉਹ ਅੱਜ ਸਾਡਾ ਤਾਇਆ ਸੀ, ਉਹਨੂੰ ਮਰੇ ਨੂੰ 30 32 ਸਾਲ ਹੋ ਗਏ, ਉਹਨੂੰ ਲਿਖਤਾ ਜੀ ਉਹ ਬਾਹਰ ਆ। ਮਤਲਬ ਇਹਨਾਂ ਨੇ ਸਾਰਾ ਹੀ ਝੂਠ ਬਣਾਇਆ, ਇੱਕ ਤਰਫਾ ਬਣਾਇਆ, ਸਾਨੂੰ ਸੁਣਿਆ ਹੀ ਨਹੀਂ ਗਿਆ ਜੀ। ਵਿਦੇਸ਼ ਹਾਂ ਜੀ, ਮੈਨੂੰ ਆਏ ਨੂੰ 2 ਮਹੀਨੇ ਹੋਏ ਆ ਤੇ ਮੇਰੇ 2 ਮਹੀਨੇ ਕੋਰਟ ਕਚਹਿਰੀ, ਚੰਡੀਗੜ੍ਹ, ਗੁਰਦਾਸਪੁਰ, ਤਹਿਸੀਲੇ ਮੈਂ ਹੀ ਭੱਜਾ ਫਿਰਨ ਡਿਆ। ਮੇਰਾ ਭਰਾ ਮੇਰੇ ਤੋਂ ਵਿਚਾਰਾ ਕਮਜ਼ੋਰ, ਐਡਾ ਦਿਲ ਦਾ ਕਮਜ਼ੋਰ ਆ, ਉਹ ਸਵੇਰ ਦਾ ਘਰੋਂ ਨਿਕਲ ਗਿਆ ਵਾ, ਸਾਨੂੰ ਉਹ ਵੀ ਨਹੀਂ ਪਤਾ ਕਿੱਥੇ ਗਿਆ ਵਾ। ਉਹ ਆਪਣੇ ਆਪ ਨੂੰ ਖਤਮ ਨਾ ਕਰਨ ਵੀ ਇਹ ਤਕਸੀਮ ਟੋਟਲ ਗਲਤ ਹੋਈ ਆ, ਦੁਬਾਰਾ ਛਾਣਬੀਨ ਹੋਵੇ, ਸਭ ਕੁਝ ਸਿਰੇ ਤੋਂ ਹੋਵੇ ਤੇ ਫਿਰ ਜਿਹਦੀ ਜਿੱਥੇ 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 ਹੈਗੀ ਉੱਥੇ ਉੱਥੇ ਉਹ ਆਪਣੀ ਪੈਲੀ ਲੈਣ।
ਜੇ ਤੁਹਾਨੂੰ ਨਹੀਂ ਮਿਲਦਾ ਇਨਸਾਫ?
ਤੇ ਫੇਰ ਆ ਤੁਹਾਡੇ ਸਾਹਮਣੇ ਹੁਣ ਕੀ ਕਰੀਏ, ਉਹ ਤਾਕਤਵਰ ਬੰਦੇ ਆ, ਉਹਨਾਂ ਦੀ ਜ਼ਮੀਨ ਵੇਖ ਲਓ ਮੌਕੇ ਤੇ ਜਾ ਕੇ, ਸਾਡੀ ਜ਼ਮੀਨ ਵੇਖ ਲਓ। ਪਹਿਲਾਂ ਉਹ ਭਲਿਆਂ ਸਮਿਆਂ ਦੇ ਵਿੱਚ ਸਾਡਾ ਦਾਦਾ ਦਾਦਾ ਹੀ ਆਪ ਹੀ ਛੱਡ ਕੇ ਗਏ ਇੱਥੇ ਪਹਾੜ, ਬੜੇ ਬੜੇ ਰੇਤ ਦੇ ਪਹਾੜ ਹੀ ਆ, ਸਿਆਣੇ ਬੰਦੇ ਥੱਲੇ ਬੈਠੇ, ਉਹਨਾਂ ਨੂੰ ਪਤਾ ਹੋਊਗਾ, ਆਪ ਹੀ ਛੱਡ ਕੇ ਚਲੇ ਗਏ। ਹੁਣ ਇਹ ਅੱਜ 87 ਸਾਲਾਂ ਬਾਅਦ ਜੀ ਛੱਡ ਦੋ, ਉਹਨਾਂ ਦੇ ਘਰ ਵੇਖ ਲਓ, ਸਾਡੇ ਘਰ ਵੇਖ ਲਓ, ਸਾਡੇ ਘਰ ਦੇ ਹਾਲਾਤ ਵੇਖ।
ਜਾਤੀ ਦੁਸ਼ਮਣੀ ਦੀ ਗੱਲ
ਨਹੀਂ, ਕੋਈ ਦੁਸ਼ਮਣੀ ਨਹੀਂ ਹੈਗੀ ਜੀ, ਹੈ ਤੇ ਚਲੋ ਸਾਡਾ ਹੀ ਪਰਿਵਾਰ ਆ, ਪਰ ਇੱਕ ਤੀਜਾ ਬੰਦਾ ਜਦੋਂ ਉਂਗਲ ਲਾ ਦਿੰਦਾ ਤਾਂ ਉਦੋਂ ਹਾਲਾਤ ਇਦਾਂ ਦੇ ਬਣ ਜਾਂਦੇ ਆ ਵੀ ਇੱਕ ਨੂੰ ਫਿਰ ਸਾਨੂੰ ਗਰੀਬ ਬੰਦਾ ਕੀ ਕਰੇ, ਉਹਦੇ ਵਾਸਤੇ ਇਹੋ ਆਪਸ਼ਨ ਆ ਵੀ ਫਿਰ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਵਾਸਤੇ ਮਰਨਾ ਪੈਂਦਾ।
ਜੀਤ ਕੌਰ।
ਤੇ ਟੈਂਕੀ ਤੇ ਚੜ੍ਹਨ ਦਾ ਕਾਰਨ?
ਕਾਰਨ ਇਹ ਵੀ ਆ ਜਿਹੜਾ ਸਾਡਾ ਝੋਨਾ ਵਾਹੁਣਾ ਚਾਹੁੰਦੇ ਆ। ਅਸੀਂ ਆਪਣਾ ਝੋਨਾ, ਇਹ ਸਾਡੀ ਇਹ ਮਾਲਕੀ ਆ, ਅਸੀਂ ਆਪਣੇ ਹੱਥੀਂ ਝੋਨਾ ਲਾਇਆ ਹੋਇਆ ਵਾ। ਇਸ ਕਰਕੇ ਅਸੀਂ ਇਨਸਾਫ ਚਾਹੁੰਦੇ ਹਾਂ, ਨਿਆਂ ਚਾਹੁੰਦੇ ਹਾਂ।
ਪੈਲੀ ਤੁਹਾਡੇ ਥੱਲੇ ਜ਼ਿਆਦਾ ਵਸਦੀ ਪਈ ਹੈ, ਵਗਦੀ ਪਈ ਹੈ?
ਨਹੀਂ, ਸਾਡੇ ਥੱਲੇ ਦੇ ਸਾਰੇ ਸਾਰੇ ਧਿਰਾਂ ਥੱਲੇ, ਜਿੰਨੇ ਵੀ ਸਾਡੇ ਬਾਕੀ ਘਰ ਵਾ, ਸੱਤ ਅੱਠ ਜਾਂ ਅੱਠ ਜਣੇ ਆ, ਉਹਨਾਂ ਸਾਰਿਆਂ ਥੱਲੇ।
ਥੱਲੇ ਵਗਦੀ ਪਈ ਹੈ?
ਹਾਂਜੀ।
ਤੇ ਤੁਹਾਡੇ ਇਕੱਲਿਆਂ ਉੱਤੇ ਹੋ ਰਿਹਾ ਕੰਮ?
ਹਾਂਜੀ, ਇਹ ਸਾਡੇ ਇਕੱਲੇ ਉੱਪਰ ਹੀ ਹੋ ਗਿਆ।
ਤੇ ਤੁਹਾਡੀ ਕੋਈ ਬਾਹਰ ਕੋਈ ਸੁਣਵਾਈ ਹੋਈ?
ਨਹੀਂ, ਕੋਈ ਸੁਣਵਾਈ ਨਹੀਂ। ਹਾਂਜੀ।
ਕੌਣ ਕੌਣ ਚੜੇ ਹੋ?
ਮੈਂ ਵਾਂ, ਮੇਰੀ ਦਰਾਣੀ ਆ, ਮੇਰੀ ਚਾਚੀ ਜੀ।
ਤੇ ਉੱਤੇ?
ਦੇਰ। ਮੇਰਾ ਘਰ ਵਾਲਾ ਵੀ ਨਹੀਂ ਸਵੇਰ ਦਾ ਲੱਭਣ ਡਿਆ, ਉਹ ਵੀ ਚਲਾ ਗਿਆ ਘਰੋਂ।
ਮੇਰਾ ਨਾਮ ਬਲਦੇਵ ਸਿੰਘ ਹੈ ਜੀ, ਮੈਂ ਠੱਕਰ ਸੰਧੂ ਦਾ ਵਸਨੀਕ ਹਾਂ। ਆ ਜਿਹੜਾ ਬਲਵਿੰਦਰ ਸਿੰਘ ਤੇ ਕੇਵਲ ਸਿੰਘ ਦੇ ਨਾਲ ਧੱਕਾ ਹੋ ਰਿਹਾ, ਉਹਨਾਂ ਦਾ ਅੱਜ ਪਰਿਵਾਰ ਜਿਹੜਾ ਟੈਂਕੀ ਤੇ ਬੈਠਾ ਹੋਇਆ ਆ। ਇਹਨਾਂ ਦਾ ਕੇਸ ਚੱਲ ਰਿਹਾ ਜੀ। ਐਕਸ ਪਾਰਟੀ ਕਰਕੇ ਇਹਨੂੰ, ਇਹ ਮੁੰਡਾ ਬਾਹਰ ਸੀ, ਸਾਊਦੀ ਅਰਬ ਸੀ, ਇਹਨੂੰ ਨਾ ਦੱਸਿਆ ਗਿਆ, ਇਹਦੇ ਪਿਓ ਦੀ ਜਿਹੜੀ ਆ ਪਹਿਲੋਂ ਮੌਤ ਹੋ ਚੁੱਕੀ ਆ। ਇਹਨਾਂ ਨੇ ਇੱਕ ਤਰਫਾ ਤਕਸੀਮ ਕਰਕੇ ਇਹਨਾਂ ਦੇ ਥੱਲਿਓਂ 2 ਕਿੱਲਿਆਂ ਦਾ ਨੰਬਰ ਪਾ ਲਿਆ ਆ, ਯਾਨੀ ਕਿ ਦੋਨਾਂ ਸਾਈਡਾਂ ਦਾ ਪੈਲੀ ਦਾ। ਇਸ ਪਰਿਵਾਰ ਦੇ ਨਾਲ ਇੰਨਾ ਕੁ ਜ਼ਿਆਦਾ ਧੱਕਾ ਹੋ ਰਿਹਾ, ਕਦੀ ਇਹਨਾਂ ਕੋਲ 4 ਤਰੀਕ ਨੂੰ ਦਖਲ ਲੈਣ ਵਾਸਤੇ ਆ ਜਾਂਦੇ ਆ ਤੇ ਇਹਨਾਂ ਦੇ ਜਿਹੜੇ ਕੇਸ ਆ ਕਿਸੇ ਕੋਰਟ ਨੂੰ ਨਹੀਂ ਮੰਨ ਰਹੇ, ਉਸ ਤਰ੍ਹਾਂ ਧੱਕੇ ਨਾਲ ਪੈਲੀ ਵਾਹੁਣੀ ਚਾਹੁੰਦੇ ਆ।
ਕੋਈ ਇਹ ਕਾਗਜ਼ੀ ਪੂਰੀ ਚੱਲਦੀ ਪਈ ਹੈ ਜਾਂ ਕਾਗਜ਼ਾਂ ਤੋਂ ਬਗੈਰ ਹੀ ਕੰਮ ਚੱਲ ਰਿਹਾ?
ਜੀ, ਕਾਗਜ਼ੀ ਜਿਹੜੀ ਕਾਰਵਾਈ ਆ ਉਹ ਇਹਨਾਂ ਨੂੰ ਤਾਂ ਦੱਸਿਆ ਹੀ ਨਹੀਂ। ਉਹ ਇੱਕ ਜਿਹੜੀ ਲੜਕੀ ਆ, ਉਹਦਾ ਨਾਂ ਜੋਤੀ ਆ, ਉਹ ਵੀ ਇਸ ਪਾਰਟੀ ਦੇ ਵਿੱਚ ਸ਼ਾਮਲ ਵਾ, ਇਸ ਤਕਸੀਮ ਦੇ ਵਿੱਚ, ਉਹਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਇੱਥੋਂ ਤੁਸੀਂ ਦੱਸਿਓ ਵੀ ਇਨਸਾਫ ਵਾਲੀ ਗੱਲ ਹੋ ਸਕਦੀ ਹੈ? ਇਹਨਾਂ ਨੂੰ ਦੱਸਿਆ ਹੋਊਗਾ ਵੀ ਇਨਸਾਫ ਮਿਲੂਗਾ। ਕੋਰਟ ਦੇ ਵਿੱਚ ਉਹਦਾ ਜਿਹੜਾ ਆ ਕੇਸ ਫਾਈਲ ਕੀਤਾ ਆ, ਉਹਦੀ ਹਲੇ ਸਾਨੂੰ ਤਰੀਕ ਨਹੀਂ ਮਿਲੀ। ਬਾਕੀ ਵੀ ਅਸੀਂ ਪ੍ਰਸ਼ਾਸਨ ਨੂੰ ਉਹਦੀਆਂ ਕਾਪੀਆਂ ਪਹੁੰਚਾ ਦਿਆਂਗੇ ਅੱਜ।
ਜੀ, ਮੈਂ ਸੂਬੇਦਾਰ ਐਕਸ ਰਣਜੀਤ ਸਿੰਘ। ਮੇਰੇ ਪਿਤਾ ਨੇ ਸਰਦਾਰ ਗੁਰਦਿਆਲ ਸਿੰਘ, ਉਹਨਾਂ ਨੇ ਇੱਕ ਤਕਸੀਮ ਚਲਾਈ ਸੀ ਪੈਲੀ ਦੀ ਬਾਰੇ। ਉਹਨੂੰ 17 ਸਾਲ ਹੋ ਗਏ ਆ ਤਕਰੀਬਨ। ਪਹਿਲਾਂ ਇਹਨਾਂ ਨੇ ਸਿਵਲ ਕੋਰਟ 'ਚ ਕੀਤਾ ਸੀ, ਨੇ ਤਹਿਸੀਲਦਾਰ ਦੇ ਕੀਤਾ, ਫਿਰ ਸਿਵਲ ਕੋਰਟ 'ਚ ਕੀਤਾ ਸੀ, ਫਿਰ ਐਸਡੀਐਮ ਦੇ, ਫਿਰ ਮਾਨਯੋਗ ਜਲੰਧਰ ਕਮਿਸ਼ਨ ਦੇ ਕੀਤਾ। ਸਾਰੀ ਜਗ੍ਹਾ ਸਾਡੇ ਹੱਕ 'ਚ ਹੋਇਆ। ਉੱਥੋਂ ਬਾਅਦ 'ਚ ਜਲੰਧਰ ਕਮਿਸ਼ਨ ਨੇ ਤਹਿਸੀਲਦਾਰ ਨੂੰ ਮਾਰਕ ਕਰਤਾ ਵੀ ਫੈਸਲਾ ਕਰ ਦਿਓ। ਉਹ ਫਿਰ ਇਹਨਾਂ ਨੂੰ ਤਹਿਸੀਲਦਾਰ ਨੇ ਵੀ ਸੰਮਨ ਕੱਢੇ, ਇਹ ਬਿਲਕੁਲ ਹਾਜ਼ਰ ਨਹੀਂ ਹੋਏ ਤੇ ਫੈਸਲਾ ਸਾਡੇ ਹੱਕ 'ਚ ਕਰਤਾ। ਤੇ ਹੁਣ ਦਾਖਲ ਹੋਏ ਨੂੰ ਕੋਈ 1-1.5 ਸਾਲ ਹੋ ਗਿਆ। ਆਪਣੇ ਮਹਿਕਮਾ ਆਉਂਦਾ ਤੇ ਪੁਲਿਸ ਨਹੀਂ ਆਉਂਦੀ, ਪੁਲਿਸ ਆਉਂਦੀ ਹੈ ਤੇ ਮਹਿਕਮਾ ਨਹੀਂ ਆਉਂਦਾ। ਤੇ ਅੱਜ ਨਵਾਂ ਇੱਕ ਡਰਾਮਾ ਰਚਾ ਲਿਆ, ਅੱਜ ਦਖਲ ਦੇਣ ਵਾਸਤੇ ਆਏ ਸੀ। ਤੇ ਇਹਨਾਂ ਦਾ ਉਹ ਇੱਕ ਮੁੰਡਾ, ਕੀ ਨਾਮ ਉਹਦਾ? ਬਲਵਿੰਦਰ ਸਿੰਘ। ਉਹ ਅੱਜ ਟੈਂਕੀ ਤੇ ਚੜ ਗਿਆ ਤੇ ਆਂਹਦਾ ਜੇ ਮੇਰਾ ਅੱਜ ਪੈਲੀ ਕੋਈ ਦਖਲ ਹੋਣ ਦਿਓਗੇ ਤੇ ਮੈਂ ਅੱਗ ਲਵਾ ਲੈਣੀ ਆ ਪਰਿਵਾਰ ਨੂੰ। ਇੱਕ ਭਰਾ ਮੇਰਾ ਘਰੋਂ ਨਿਕਲ ਗਿਆ ਵਾ। ਇਹ ਸਭ ਡਰਾਮਾ ਬਣਾਉਣ ਡਏ ਆ, ਖਿੱਚੋ ਧੂਹੀ ਵਾ, ਕੰਮ ਨੂੰ ਲਮਕਾਉਣ ਡਏ ਆ ਜਿੰਨਾ ਵੀ ਹੋ ਜੇ। ਸਾਰੀ ਮਿਲੀ ਭੁਲੀ ਉਹ ਵਾ। ਮੈਂ ਮੰਗ ਕਰਨਾ ਚਾਹੁੰਦਾ ਵਾਂ ਕਿ ਅੱਜ ਜੋ ਇਹ ਮੁੰਡਾ ਉੱਪਰ ਚੜ੍ਹ ਕੇ ਆਪਣੀ ਸੁਸਾਈਡ ਕਰਨ ਵਾਸਤੇ ਹੋਇਆ ਸੀ, ਉਹਨੂੰ ਮਿਲਣਾ ਚਾਹੀਦਾ ਆਪਣਾ ਜੋ ਵੀ ਕਾਨੂੰਨੀ ਕਾਰਵਾਈ ਆ, ਉਹ ਹੋਣੀ ਚਾਹੀਦੀ ਉਹਤੇ ਪ੍ਰਸ਼ਾਸਨ ਵੱਲੋਂ। ਜੇ ਮੈਂ ਰਣਜੀਤ ਸਿੰਘ ਦਾ ਨਾਂ ਲਿਆ ਗਿਆ, ਗੁਰਦਾਸ ਸਿੰਘ ਦਾ ਨਾਂ ਲਿਆ ਗਿਆ ਤੇ ਬਲਕਾਰ ਸਿੰਘ ਦਾ, ਪ੍ਰਕਾਸ਼ ਸਿੰਘ ਦਾ ਨਾਂ ਲਿਆ ਗਿਆ, ਸਰਦਾਰ ਕਾਮਰੇਡ ਜੀਤ ਸਿੰਘ ਦਾ ਨਾਂ ਲਿਆ ਗਿਆ। ਜੇ ਉਹ ਮਰ ਜਾਂਦਾ ਤਾਂ ਕੀ ਅਸੀਂ ਜ਼ਿੰਮੇਵਾਰ ਸੀ? ਪ੍ਰਸ਼ਾਸਨ ਕੋਈ ਜ਼ਿੰਮੇਵਾਰ ਨਹੀਂ ਉਹਦਾ। ਇਹ ਪ੍ਰਸ਼ਾਸਨ ਨੂੰ ਆਪ ਕਾਨੂੰਨ ਨੂੰ ਲੈ ਕੇ ਕਾਰਵਾਈ ਕਰਨੀ ਚਾਹੀਦੀ ਹੈ। ਸਾਡੀ ਇਹੋ ਮੰਗ ਹੈ ਜੀ।
ਮੇਰਾ ਨਾਮ ਸਾਹਿਬ ਸਿੰਘ ਹੈ ਜੀ, ਸਨ ਆਫ ਸਰਦਾਰ ਬਲਕਾਰ ਸਿੰਘ।
ਜੇ ਗੱਲ
ਮਸਲਾ ਭਾਈ ਇਹ ਸਾਡੇ ਹੀ ਪਰਿਵਾਰ ਦੇ ਵਿੱਚੋਂ ਆ। 384 ਕਨਾਲਾਂ ਸਾਡਾ ਜ਼ਮੀਨ ਦਾ ਰਕਬਾ ਪਿਛੋਕੜ ਤੋਂ ਆ। ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਖਿਲਾਰਾ ਵਾ ਜ਼ਮੀਨ ਦਾ, ਸਾਡਾ ਪਰਿਵਾਰ ਆ ਜਿਹੜਾ ਹੁਣ ਇਹ ਬਹੁਤ ਵੱਡਾ ਪਰਿਵਾਰ ਹੋ ਗਿਆ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਹੁਣ ਜਿੰਨਾ ਸਮੇਟਿਆ ਜਾਂਦਾ ਖਿਲਾਰਾ, ਸਾਡੀ ਤਕਸੀਮ ਹੋ ਜੇ ਤੇ ਅਸੀਂ ਦੋ ਭਾਈਵਾਲ ਇੱਕ ਬੰਨੇ ਹੋ ਜਾਈਏ। ਅਸੀਂ ਇਹਨਾਂ ਦੇ ਨਾਲ 1/2 ਦੀ ਤਕਸੀਮ ਕਰਵਾਈ। ਉਹ ਤਕਸੀਮ ਹੁਣ ਅਦਾਲਤ ਨੇ ਸਾਡੇ ਹੱਕ 'ਚ ਕੀਤੀ ਆ। ਸਾਨੂੰ 1.5 ਸਾਲ ਹੋ ਗਿਆ ਦਖਲ ਜਾਰੀ ਹੋਏ ਨੂੰ ਤੇ ਦਖਲ ਲੈਣ ਵਾਸਤੇ ਅਸੀਂ ਐਪਲੀਕੇਸ਼ਨਾਂ ਦਿੱਤੀਆਂ। ਤਹਿਸੀਲਦਾਰ ਸਾਹਿਬ ਨੇ ਉਹ ਸਾਡੀ ਮਨਜ਼ੂਰ ਕੀਤੀਆਂ ਐਪਲੀਕੇਸ਼ਨਾਂ। ਹੁਣ ਉਹ ਸਾਨੂੰ ਜੇ ਦਖਲ ਦਾ ਉਹਨਾਂ ਪਰਵਾਨਾ ਕੱਢਿਆ, ਅਸੀਂ ਉਹ ਪਰਵਾਨਾ ਇਹਨਾਂ ਦੇ ਘਰੀਂ ਘਲਾਇਆ ਤੇ ਇਹਨਾਂ ਨੇ ਉਹਦੇ ਤੇ ਨਕਾਰੀ ਪਾ ਤੀ, ਕੋਈ ਸਾਈਨ ਨਹੀਂ ਕੀਤੇ। ਹੁਣ ਅਸੀਂ ਚਾਹੁੰਦੇ ਆ ਭਈ ਸਾਡਾ ਪੁਲਿਸ ਕਾਰਵਾਈ ਵੀ ਹੋਵੇ ਤੇ ਸਾਡਾ ਜਿਹੜਾ ਦਖਲ ਵਾ ਉਹ ਸਿਰੇ ਚੜ੍ਹ ਜੇ। ਅਸੀਂ ਤੇ ਜੀ ਕਾਰਵਾਈ, ਕਾਨੂੰਨੀ ਕਾਰਵਾਈ ਚਾਹੁੰਦੇ ਆ ਭਈ ਜਿਹੜਾ ਇਹ ਇਦਾਂ ਦੀਆਂ ਹਰਕਤਾਂ ਕਰਦਾ, ਦਖਲ ਸਰਕਾਰ ਨੇ ਸਾਨੂੰ ਦੇਣਾ, ਪ੍ਰਸ਼ਾਸਨ ਸਾਨੂੰ ਦਵਾਵੇ ਤੇ ਇਹ ਜਿਹੜਾ ਇਦਾਂ ਦੀਆਂ ਹਰਕਤਾਂ ਕਰਦਾ, ਇਹਦੇ ਤੇ ਬਣਦੀ ਕਾਰਵਾਈ ਹੋਵੇ।
ਅਜੀਤ ਸਿੰਘ, ਸਾਬਕਾ ਸਰਪੰਚ ਪਿੰਡ ਠੱਕਰ ਸੰਧੂ।
ਸਰ, ਇੱਕ ਵੀਡੀਓ ਅੱਜ ਵਾਇਰਲ ਹੋਈ ਹੈ, ਤੁਹਾਡਾ ਨਾਂ ਲਿਆ ਗਿਆ ਹੈ, ਹੋਰ ਚਾਰ ਪੰਜ ਬੰਦਿਆਂ ਦਾ ਨਾਂ ਲਿਆ ਗਿਆ ਹੈ। ਜੀ। ਤੁਹਾਡਾ ਜ਼ਿਕਰ ਕਿਉਂ ਹੋਇਆ ਗਿਆ?
ਦੇਖੋ ਜੀ, ਬੇਨਤੀ ਇਸ ਤਰ੍ਹਾਂ ਵਾ ਕਿ ਮੈਂ ਇਨਸਾਫ ਪਸੰਦ ਆਦਮੀ ਆਂ। ਇਸ ਪਿੰਡ ਦਾ 45 ਸਾਲ ਤੋਂ ਸਰਪੰਚ ਰਿਹਾ ਵਾਂ। ਮੈਂ ਚੰਗੇ ਮਾੜੇ ਬੰਦੇ ਨੂੰ ਜਾਣਨਾ। ਇਹ ਪਰਿਵਾਰ ਆ ਜਿਹੜਾ, ਇਹਨਾਂ ਦਾ ਪਿਛੋਕੜ ਆ ਵੀ ਇਹ ਪਰਿਵਾਰ ਬਹੁਤ ਤਗੜਾ। ਇਹਨਾਂ ਦਾ ਚੱਕ ਵੰਡ ਦੇ ਵਿੱਚ ਖਾਤਾ ਇੱਕ ਹੀ ਸੀਗਾ, ਖਾਤਾ ਇੱਕ ਹੀ ਸੀਗਾ ਤੇ ਹੁਣ ਪਰਿਵਾਰ ਵਧਣ ਕਰਕੇ ਇਹਨਾਂ ਤਕਸੀਮ ਦਾ ਕੇਸ ਪਾਇਆ ਕਿ ਸਾਡੀ ਵੰਡ ਵਾ ਜਿਹੜੀ, ਉਹ ਵੱਖਰੀ ਵੱਖਰੀ ਹੋ ਜੇ। ਕੇਸ ਚੱਲਿਆ 17, 18, 19 ਸਾਲ, ਇਹਦੀ ਤਕਸੀਮ ਹੋ ਗਈ ਆ। ਤਕਸੀਮ ਦੇ ਉੱਤੇ ਅਦਾਲਤਾਂ ਨੇ ਇਹਨਾਂ ਨੂੰ ਸੰਮਣ ਭੇਜੇ, ਕੁਝ ਨੇ ਇਤਲਾਹਾਂ ਕੀਤੀਆਂ, ਕੁਝ ਨੇ ਨਹੀਂ ਕੀਤੀਆਂ। ਜੋ ਪ੍ਰੋਸੀਜਰ ਆ ਕੋਰਟਾਂ ਦਾ, ਅਖਬਾਰ ਦਾ ਵਾ, ਸੰਮਣਾਂ ਦਾ ਵਾ, ਨੋਟਿਸ ਦਾ, ਉਹ ਪੂਰੀ ਕਾਰਵਾਈ ਹੋਣ ਤੋਂ ਬਾਅਦ ਤਕਸੀਮ ਹੋ ਗਈ। ਇਹਨਾਂ ਨੂੰ 13 ਕਨਾਲਾਂ 4 ਮਰਲੇ ਜ਼ਮੀਨ ਆ ਜਿਹੜੀ, ਉਹ ਤਕਸੀਮ ਦੇ ਵਿੱਚ ਪੈ ਗਈ, ਉਹ ਇਹਨਾਂ ਨੂੰ ਮਿਲਣੀ ਚਾਹੀਦੀ ਸੀ। ਉਹਦੇ ਲਈ ਦਖਲ ਜਾਰੀ ਹੋਇਆ। ਦਖਲ ਦੇਣ ਲਈ ਕਾਇਦੇ ਕਾਨੂੰਨ ਦੇ ਮੁਤਾਬਕ 4/8 ਤਰੀਕ ਮੁਕੱਰਰ ਕੀਤੀ ਗਈ। ਦੂਜੀ ਧਿਰ ਨੇ ਅਪਰੋਚ ਕੀਤੀ ਰੂਲਿੰਗ ਪਾਰਟੀ ਨੂੰ, ਤੇ ਕੁਝ ਮੇਰੇ ਪਿੰਡ ਸ਼ਰਾਰਤੀ ਅਨਸਰ ਨੇ, ਜਿਨ੍ਹਾਂ ਦਾ ਟੁੱਕ ਪਾਣੀ ਇਹਨਾਂ ਲੜਾਈਆਂ ਦੇ ਸਿਰ ਤੇ ਹੀ ਚੱਲਦਾ, ਉਹਨਾਂ ਨੇ ਉਹਨਾਂ ਨੂੰ ਗਲਤ ਗਾਈਡ ਕੀਤਾ, ਸਰਕਾਰ ਨੂੰ ਅਪਰੋਚ ਕੀਤੀ। ਪੁਲਿਸ ਵਾ ਜਿਹੜੀ ਲੋਕਲ, ਉਹਨਾਂ 4 ਤਰੀਕ ਨੂੰ ਆਉਣਾ ਸੀ, ਮਹਿਕਮਾ ਆ ਗਿਆ ਮਾਲ, ਹੁਸ਼ਿਆਰਪੁਰ ਤੋਂ ਕੰਪਿਊਟਰ ਵਾਲਾ ਆ ਗਿਆ। ਇਹਨਾਂ ਨੇ ਉਹ ਦਖਲ ਲੈਣ ਲਈ ਜੋ ਕਾਨੂੰਨੀ ਕਾਰਵਾਈ ਆ, ਉਹਦੇ ਫਸਲ ਦੇ ਪੈਸੇ, ਝੋਨਾ, ਪਨੀਰੀ ਲਵਾਈ, ਖਾਦਾਂ, ਦਵਾਈਆਂ ਦੇ ਪੈਸੇ ਜਮ੍ਹਾਂ ਕਰਾਤੇ ਐਜ਼ ਪਰ ਰੂਲ। ਪਰ ਉਹਨਾਂ ਅਪਰੋਚ ਕਰਕੇ ਪੁਲਿਸ ਨੂੰ SHO ਨੂੰ ਕਬਜ਼ੇ ਕਰ ਲਿਆ। SHO 4 ਤਰੀਕ ਨੂੰ ਥਾਣਿਓਂ ਭੱਜ ਗਿਆ। ਇਹਨਾਂ ਨੇ ਉਹਦੇ ਨਾਲ ਮਿਲੀ ਭੁਗਤ ਕਰ ਲਈ। ਇਹਨਾਂ ਦੀ ਗੱਲ ਵਾ ਜਿਹੜੀ, ਉਹ ਮੁੜ ਕੇ ਅਗਾਂਹ ਲੰਮੀ ਪੈ ਗਈ। ਇਹਦੇ ਸਬੰਧ ਦੇ ਵਿੱਚ ਮੈਂ ਐਜ ਏ ਮੋਤਬਰ, ਮੈਂ ਜਮਹੂਰੀ ਕਿਸਾਨ ਸਭਾ ਪੰਜਾਬ ਦਾ ਵੀ ਆਗੂ ਹਾਂ, ਕਮਿਊਨਿਸਟ ਪਾਰਟੀ ਦਾ ਵੀ ਆਗੂ ਹਾਂ, ਇਨਸਾਫ ਪਸੰਦ ਹਾਂ। ਆਪਾਂ DIG ਨੂੰ ਮਿਲੇ, SSP ਨੂੰ ਮਿਲੇ, DC ਸਾਹਿਬ ਨੂੰ ਮਿਲੇ, SDM ਨੂੰ ਮਿਲੇ। ਉਹਦੀ ਤਰੀਕ ਰੱਖੀ ਗਈ ਅੱਜ 12। 12 ਤਰੀਕ ਲਈ ਜਦੋਂ ਦੂਜੀ ਧਿਰ ਨੂੰ ਪਤਾ ਲੱਗਾ, ਪੈਟਰੋਲ ਫੜ ਕੇ ਲੋਕਾਂ ਨੂੰ ਅੱਗ ਲਾਉਣ ਵਾਲਾ ਕੰਮ ਸ਼ੁਰੂ ਕੀਤਾ, ਉਹਨੂੰ ਗੁੰਮਰਾਹ ਕਰਕੇ ਪਾਣੀ ਵਾਲੀ ਟੈਂਕੀ ਤੇ ਚਾੜ੍ਹਤਾ। ਅੱਜ ਉਹ ਕੋਲ ਪੈਟਰੋਲ ਦੀ ਬੋਤਲ ਲੈ ਗਿਆ। ਉਹਨੇ ਵੀਡੀਓ ਵਾਇਰਲ ਕੀਤੀਆਂ ਕਿ ਜੇ ਪ੍ਰਸ਼ਾਸਨ ਨੇ ਅੱਜ ਦਖਲ ਜਾਰੀ ਕੀਤਾ, ਮੈਂ ਅੱਗ ਲਾ ਕੇ ਮਰ ਜਾਊਂਗਾ ਤੇ ਮੇਰੇ ਮੌਤ ਦੇ ਜ਼ਿੰਮੇਵਾਰ ਪ੍ਰਕਾਸ਼ ਸਿੰਘ, ਬਲਕਾਰ ਸਿੰਘ, ਰਣਜੀਤ ਸਿੰਘ, ਗੁਰਦਿਆਲ ਸਿੰਘ, ਤੇ ਮੈਨੂੰ ਵਿੱਚ ਫਸਾ ਲਿਆ। ਮੈਂ ਉਹ ਵੀਡੀਓ ਜਿਹੜੀਆਂ DC ਸਾਹਿਬ, SDM, ਆਪਣੇ DIG, SSP ਨੇ ਵਾਇਰਲ ਕੀਤੀਆਂ। ਕਾਰਵਾਈ ਇਹ ਚਾਹੁੰਦੇ ਆਂ ਕਿ ਦੇਖੋ, ਕੋਰਟਾਂ ਦੇ ਫੈਸਲੇ ਨੇ, ਅਦਾਲਤਾਂ ਦੇ ਹੁਕਮ ਨੇ, ਜੇ ਕੋਰਟਾਂ ਦੇ ਤੇ ਅਦਾਲਤਾਂ ਦੇ ਹੁਕਮਾਂ ਨੂੰ ਇਗਨੋਰ ਕਰਨਾ ਤੇ ਤੇਲ ਦੀ ਬੋਤਲ ਲੈ ਕੇ ਟੈਂਕੀ ਤੇ ਚੜ੍ਹਨਾ, ਡਰਾਮਾ ਕਰਨਾ, ਤੇ ਫੇਰ ਜਮਹੂਰੀਅਤ ਤੇ ਕਾਇਦਾ ਕਾਨੂੰਨ ਸਿੱਕੇ ਤੇ। ਅਸੀਂ ਚਾਹੁੰਦੇ ਆਂ ਕਿ ਜੇ ਉਹ ਮਰਦਾ ਤੇ ਨਾ ਤੇ ਸਾਡੇ ਹਾਲਾਤ ਤੇ। ਮੈਂ ਪੁਰਜ਼ੋਰ ਬੇਨਤੀ ਕਰਦਾ ਪ੍ਰਸ਼ਾਸਨ ਨੂੰ, ਇਹਦੇ ਖਿਲਾਫ ਖੁਦਕਸ਼ੀ ਦਾ ਕੇਸ, ਇਹਦੇ ਜਿਹੜੇ ਸਲਾਹੀਏ ਨੇ ਮੈਂ ਦੱਸੇ, ਉਹਨਾਂ ਦੇ ਖਿਲਾਫ ਬਣਦੀਆਂ ਧਾਰਾਵਾਂ ਦੇ ਮੁਤਾਬਕ ਪਰਚਾ ਦਰਜ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਏ।
ਇੱਕ ਗੱਲ ਹੋਰ ਕਰੀਏ, ਜਿਹੜਾ ਕਿ ਜੋਤੀ ਕਹਿੰਦੀ ਮਰੀ ਦਾ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਸੰਮਣ ਆਏ ਕਾਫੀ ਬੰਦੇ ਨੇ ਇਹਦੇ ਚ, ਮੇਰਾ ਉਹਦੇ ਚ ਕੋਈ ਰੋਲ ਨਹੀਂ। ਜੋਤੀ ਜੀਂਦੀ ਜਾਗਦੀ ਆ। ਜਿਹੜਾ ਆਇਆ ਇਤਲਾਹਾਂ ਕਰਾਉਣ, ਉਹਨੂੰ ਕਿਹਨੇ ਲਿਖਾ ਤਾ ਹੋਊ?
ਇਹਨਾਂ ਦੇ ਟੱਬਰ ਨੇ।
ਇਹਨਾਂ ਦੇ ਪਰਿਵਾਰ ਨੇ ਹੀ ਕਿ ਜੋਤੀ ਮਰ ਗਈ ਆ। ਮੈਂ ਆਹਨਾ ਜੋਤੀ ਵਸਦੀ ਆ, ਉਹਦਾ ਬਾਪ ਹੈ ਨਹੀਂ, ਉਹ ਵਿਆਹੀ ਆ, ਉਹ ਆਪਣੇ ਸਹੁਰੇ ਪਰਿਵਾਰ ਚ ਰਾਜੀ ਖੁਸ਼ੀ ਵਸ ਰਹੀ ਆ। ਇਹ ਇਹਨਾਂ ਗੱਲਾਂ ਦੀ ਆੜ ਥੱਲੇ ਪਿੰਡ ਨੂੰ ਲਾਂਬੂ ਲਾਉਣਾ ਚਾਹੁੰਦੇ ਨੇ। ਮੈਂ ਨਹੀਂ ਆਂਹਦਾ ਮਰੀ ਆ, ਇਹ ਆਖੀ ਜਾਂਦੇ ਆ, ਇਹਨਾਂ ਕਹਿ ਤਾ, ਉਹਨਾਂ ਕਹਿ ਤਾ, ਇਹ ਪੁਆੜੇ ਦੀਆਂ ਜੜ੍ਹਾਂ ਨੇ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਬੰਦਿਆਂ ਕੋਲੋਂ ਮੇਰਾ ਪਿੰਡ ਬਚਾਇਆ ਜਾਵੇ।